ਦੇਖੋ ਵੀਰੇ, ਜਿਹੜਾ ਉਹ ਕਾਰੋਬਾਰ ਆ, ਉਹ ਤਾਂ ਅਸੀਂ ਕੀਤਾ, ਮੈਂ ਆਪਦੇ ਪੈਰੋਂ ਆਪ ਕੀਤਾ, ਠੀਕ ਆ।
ਜੀ। ਜੀ। ਜੀ।
ਪਰ ਜਿਹੜਾ ਇਹ ਕਾਰੋਬਾਰ ਆ ਆਪਣਾ, ਇਹ ਆਪਣਾ ਬਜ਼ੁਰਗਾਂ ਤੋਂ ਚੱਲਦਾ ਆ ਰਿਹਾ।
ਜੀ।
ਜਿਵੇਂ ਪਹਿਲਾਂ ਆਪਣੇ ਬਜ਼ੁਰਗ ਵੀ ਮੱਝਾਂ ਰੱਖਦੇ ਸੀਗੇ, ਪੜਦਾਦਾ ਜੀ ਵੀ ਰੱਖਦੇ ਸੀ, ਫਿਰ ਦਾਦਾ ਜੀ, ਫਿਰ ਅੱਗੇ ਡੈਡੀ ਹੋਰੀ ਰੱਖਦੇ ਆ, ਚਾਚੇ ਹੋਰੀ ਰੱਖਦੇ ਆ।
ਜੀ। ਜੀ।
ਤੇ ਇਹ ਤਾਂ ਆਪਣਾ ਚੱਲੀ ਜਾਣਾ, ਕਿਉਂਕਿ ਜਿਹੜਾ ਜ਼ਿਮੀਂਦਾਰ ਭਾਈ ਆ, ਉਹ ਜਿੰਨਾ ਮਰਜ਼ੀ ਅਸਮਾਨ ਤੇ ਵਗ ਜੇ, ਉਹਨੂੰ ਇੱਕ ਵਾਰ ਆਪਣੀ ਧਰਤੀ ਤੇ ਆਉਣਾ ਹੀ ਪਊ।
ਜੀ। ਜੀ।
ਠੀਕ ਆ, ਇੱਥੇ ਰਹਿ ਕੇ ਸਾਰੇ ਦਿਨ ਦੀ ਸਟ੍ਰੈਸ ਹੁੰਦੀ ਆ ਜਿਹੜੀ, ਉਹ ਦੂਰ ਹੁੰਦੀ ਆ।
ਜੀ।
ਇਹ ਜਿਹੜਾ ਕਾਰੋਬਾਰ ਆ, ਇੱਕ ਨੰਬਰ ਦਾ ਕਾਰੋਬਾਰ ਆ।
ਜੀ।
ਤੁਸੀਂ ਸੱਚੀ ਸੁੱਚੀ ਕਮਾਈ ਕਰਦੇ ਹੋ, ਠੀਕ ਆ, ਇਹਦੇ ਵਿੱਚ ਤੁਹਾਡਾ ਜੀ ਲੱਗਦਾ, ਇੱਜ਼ਤ ਵੱਧਦੀ ਆ।
ਜੀ। ਜੀ।
ਜਿੰਨਾ ਕਿ ਇਹ ਕਾਰੋਬਾਰ ਅਸੀਂ ਕੀਤਾ ਹੈਗਾ, ਖੋਆ ਵਗੈਰਾ ਵੇਚ ਰਹੇ ਆ, ਪ੍ਰੋਡਕਟ ਵੇਚ ਰਹੇ ਆ, ਉਹਨੇ ਸਾਡੇ ਇੰਨੇ ਕੁ ਲਿੰਕ ਬਣਾ ਦੇ, ਚੰਗੇ ਚੰਗੇ ਬੰਦਿਆਂ ਨਾਲ ਸਾਡੇ ਲਿੰਕ ਬਣਾ ਦੇ ਇਹ ਕੰਮ।
ਜੀ ਜੀ। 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 ਜਿਹੜਾ ਤੁਸੀਂ ਇਹ ਦੁੱਧ ਹੈ, ਉਹਦੇ ਕੀ ਪ੍ਰੋਡਕਟ ਬਣਾਉਣਾ?
ਪ੍ਰੋਡਕਟ ਬਣਾਉਣੇ ਆ ਬਾਈ।
ਤੇ ਦੁੱਧ ਡੇਅਰੀ 'ਚ ਨਹੀਂ ਪਾਉਂਦੇ?
ਡੈਰੀ 'ਚ ਨਹੀਂ ਪਾਉਂਦੇ, ਪਾਇਆ ਹੁਣ ਤੱਕ ਬਹੁਤ ਪਾਇਆ, ਘੱਟ ਹੀ ਖਾਦੇ ਨੇ, ਠੀਕ ਆ। ਤੇ ਹੁਣ ਅਸੀਂ ਇਹ ਸੋਚਿਆ ਵੀ ਅਸੀਂ ਡੈਰੀ 'ਚ ਦੁੱਧ ਨਹੀਂ ਪਾਉਣਾ।
ਡੇਅਰੀ 'ਚ ਤੁਹਾਨੂੰ ਕੀ ਘਾਟੇ ਪਏ, ਮਾੜਾ ਦੱਸੋਗੇ?
ਘਾਟੇ ਬਾਈ ਜੀ, ਜਿਵੇਂ ਹੁਣ ਆਪਣੀ ਜਿਹੜੀ ਫੈਟ ਆ, ਉਹ ਕਦੇ ਵੀ ਦੁੱਧ ਦੀ ਪੂਰੀ ਨਹੀਂ ਆਊਗੀ, ਕਿਉਂਕਿ ਕਦੇ ਮੱਖੀ, ਕਦੇ ਮੱਛਰ, ਕੋਈ ਨਾ ਕੋਈ ਕਮੀ ਰਹਿੰਦੀ ਵਾ, ਠੀਕ ਹੈ।
ਜੀ। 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 ਜੀ ਜੀ ਜੀ।
ਜੇ ਫੈਟ ਆਉਂਦੀ ਆ ਤਾਂ ਵੀ ਉਹ ਰੇਟ ਨਹੀਂ ਮਿਲਦਾ ਜਿਹੜਾ ਆਪਾਂ ਨੂੰ ਮਿਲਣਾ ਚਾਹੀਦਾ। ਜਿੰਨੀ ਇਹਨਾਂ ਦੇ ਵਿੱਚ ਮਿਹਨਤ ਆ, ਆਪਾਂ ਸ਼ੁੱਧਤਾ ਦੇ ਰਹੇ ਆ, ਪਿਓਰਟੀ ਦੇ ਰਹੇ ਆ, ਠੀਕ ਹੈ।
ਜੀ।
ਜਿਹੜੇ ਭਾਈ ਭੈਣ ਆਪਣੇ ਸ਼ਹਿਰਾਂ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਉਹ ਸ਼ੁੱਧਤਾ ਮਿਲਦੀ ਨਹੀਂ ਹੈਗੀ।
ਜੀ ਜੀ ਜੀ।
ਆਪਣਾ ਜੇ ਸੌ ਰੁਪਏ ਕਿਲੋ ਵੀ ਦੁੱਧ ਪਵੇ ਤਾਂ ਵੀ ਥੋੜਾ, ਕਿਉਂਕਿ ਇਹਨਾਂ ਦੇ ਵਿੱਚ ਮਿਹਨਤ ਬਹੁਤ ਆ, ਖਰਚੇ ਬਹੁਤ ਆ, ਹਨਾ।
ਜੀ।
ਆਪਾਂ ਪ੍ਰੋਡਕਟ ਬਣਾ ਕੇ ਵੇਚਣ ਦਾ ਆਪਣਾ ਮੋਟਿਵ ਇਹੀ ਸੀਗਾ ਕਿ ਆਪਾਂ ਦੁੱਧ ਡੈਰੀ ਦੇ ਵਿੱਚ ਨਹੀਂ ਪਾਉਣਾ।
ਜੀ। ਜਿਹੜਾ ਤੁਸੀਂ ਪ੍ਰੋਡਕਟ ਬਣਾਉਣੇ ਹੋ, ਉਹ ਤੁਹਾਨੂੰ ਤੋਂ ਤੁਹਾਨੂੰ ਤੁਸੀਂ ਇਹ ਤੋਂ ਮੋਟੀਵੇਸ਼ਨ ਹੋਏ?
ਉਹ ਵੀਰੇ, ਜਦੋਂ ਆਪਾਂ ਹੁਣ ਪਹਿਲਾਂ ਡੈਰੀ 'ਚ ਦੁੱਧ ਪਾਉਣ ਲੱਗੇ ਸੀਗੇ, ਉੱਥੋਂ ਮੈਂ ਹਟਾਇਆ, ਮੈਂ ਆਪਣਾ ਮਸਤੂਆਣਾ ਸਾਹਿਬ ਵੀ ਦੁੱਧ ਜਾਂਦਾ ਆਪਣਾ ਹੋਟਲਾਂ ਤੇ।
ਜੀ ਜੀ ਜੀ।
ਉਸ ਤੋਂ ਬਾਅਦ ਉੱਥੋਂ ਗਾਂਹ ਸੰਗਰੂਰ ਲਿੰਕ ਬਣੇ।
ਜੀ।
ਉੱਥੋਂ ਮੈਨੂੰ ਕਿਸੇ ਇੱਕ ਬੰਦੇ ਨੇ ਕਿਹਾ ਕਿ ਸਾਨੂੰ ਖੋਆ ਚਾਹੀਦਾ।
ਜੀ ਜੀ।
ਅਸੀਂ ਖੋਆ ਬਣਾਇਆ, ਪਰ ਉਹ ਬੰਦੇ ਨੇ ਸਾਡਾ ਫੋਨ ਨਹੀਂ ਚੱਕਿਆ ਬਾਅਦ ਚ, ਨਾ ਉਹਨੇ ਸਾਨੂੰ ਪੇਮੈਂਟ ਪਾਈ।
ਜੀ। ਜੀ।
ਅਸੀਂ ਉਹਨੂੰ ਦੋ ਚਾਰ ਦਿਨ ਵੇਟ ਕੀਤੀ। ਫਿਰ ਮੇਰਾ ਇੱਕ ਮਿੱਤਰ ਆ ਪਟਿਆਲੇ ਤੋਂ, ਉਹਨੇ ਮੈਨੂੰ ਕਾਲ ਕੀਤੀ ਕਿ ਆਪਾਂ ਬਾਹਰ ਭੇਜਣਾ ਆਪਣੀ ਭੈਣ ਨੂੰ, ਠੀਕ ਆ।
ਜੀ ਜੀ। ਜੀ।
ਉਹਨੇ ਦਿੱਤਾ। ਉੱਥੋਂ ਜਦੋਂ ਭੈਣ ਨੇ ਦੱਸਿਆ ਕਿ ਬਹੁਤ ਸਵਾਦ ਸੀਗਾ, ਉਹਦੇ ਹੋਰ ਫਰੈਂਡ ਸਰਕਲ 'ਚੋਂ ਹੋਰ ਵੀ ਬੱਚੇ ਮੰਗ ਰਹੇ ਨੇ।
ਜੀ। ਜੀ।
ਉੱਥੋਂ ਸਾਡੇ ਦਿਮਾਗ 'ਚ ਇਹ ਚੀਜ਼ ਆਈ ਕਿ ਆਪਾਂ ਆਪ ਕਮਾਈ ਕਰ ਰਹੇ ਹਾਂ, ਕਿਉਂ ਨਾ ਆਪਾਂ ਆਪਦੇ ਪ੍ਰੋਡਕਟ ਬਣਾ ਕੇ ਸੇਲ ਕਰੀਏ ਦੁੱਧ ਵੇਚਣ ਨਾਲੋਂ।
ਜੀ।
ਉੱਥੋਂ ਸਾਨੂੰ ਇਹ ਚੀਜ਼ ਦੀ ਉਤਸੁਕਤਾ ਆਈ।
ਤੁਸੀਂ ਫਿਰ ਇਹ ਕਿਤੋਂ ਸਿੱਖੇ ਕਿ ਜਾਂ ਤੁਸੀਂ ਆਪ ਹੀ ਘਰੇ?
ਆਪਾਂ ਮਤਲਬ ਕਿ ਫਾਦਰ ਸਾਹਿਬ ਪਹਿਲਾਂ ਤੋਂ ਬਣਾਉਂਦੇ ਆ, ਪਹਿਲਾਂ ਮੇਰੇ ਦਾਦਾ ਜੀ ਬਣਾ ਲੈਂਦੇ ਸੀ, ਜਿਵੇਂ ਆਪਾਂ ਘਰੇ ਦੀਵਾਲੀ ਤੇ ਸੰਧਾਰੇ ਦੇਣੇ ਹੁੰਦੇ ਆ, ਹਨਾ।
ਜੀ।
ਪਹਿਲਾਂ ਵੀ ਅਸੀਂ ਆਪਦੀਆਂ ਮੇਰੀਆਂ ਭੂਆ ਹੋਰੀਆਂ ਨੇਗੀਆਂ, ਉਹਨਾਂ ਨੂੰ ਮਤਲਬ ਕਿ ਪ੍ਰੋਡਕਟ ਬਣਾ ਕੇ ਘਰ ਦੀ ਦਿੰਦੇ ਆ।
ਜੀ। ਜੀ।
ਬਣਾਉਣਾ ਆਉਂਦਾ ਸੀਗਾ, ਕੁਛ ਕੁ ਸੇਧ ਕੀਤੀ ਆ ਉਹਦੇ ਵਿੱਚ ਵੀ ਕਿਵੇਂ ਬਣਾਉਣਾ। ਜਿਵੇਂ ਹੁਣ ਆਪਾਂ ਪਹਿਲਾਂ ਪਿੰਨੀਆਂ ਬਣਾਉਣੇ ਆ ਸ਼ੁਰੂ ਤੋਂ, ਪਰ ਹੁਣ ਅਸੀਂ ਬਰਫੀ ਬਣਾਉਣੀ ਸ਼ੁਰੂ ਕੀਤੀ, ਚੌਲਾਂ ਦੀਆਂ ਪਿੰਨੀਆਂ, ਪੰਜੀਰੀ, ਮਤਲਬ ਕਿ ਇਹ ਆਪਣੀਆਂ ਬੇਸਿਕ ਨੀਡਸ ਨੇਗੀਆਂ।
ਜੀ। ਜੀ। ਜੀ ਜੀ ਜੀ। ਜੀ।
ਇਹ ਆਉਂਦੀ ਹਰੇਕ ਨੂੰ ਆ, ਮਤਲਬ ਕਿ ਇੱਕ ਆਪਾਂ ਨੂੰ ਇਹ ਹੁੰਦਾ ਕਿ ਆਪਾਂ ਨੂੰ ਸੇਧ ਨਹੀਂ ਮਿਲਦੀ ਕਿ ਜਾਣਾ ਕਿਵੇਂ ਆ।
ਜੀ।
ਆਪਾਂ ਆਪ ਹੀ ਬਣਾ ਰਹੇ ਹਾਂ, ਕੋਈ ਪ੍ਰਵਾਸੀ ਨਹੀਂ ਆਪਣੇ ਚ ਹੈਗਾ ਹਨਾ। ਜਿਵੇਂ ਆਪਣਾ ਰਾਜੂ ਆ, ਇਹ ਡੰਗਰ ਜ਼ਰੂਰ ਸਾਂਭਦਾ, ਪਰ ਮਤਲਬ ਕਿ ਪ੍ਰੋਡਕਟ ਬਣਾਉਣ ਵਿੱਚ ਇਹ ਸਾਡੀ ਹੈਲਪ ਨਹੀਂ ਕਰਦਾ।
ਜਿਹੜਾ ਤੁਸੀਂ ਪ੍ਰੋਡਕਟ ਬਣਾਉਣੇ ਹੋ, ਤੁਸੀਂ ਆਪ ਹੀ ਬਣਾਉਣੇ ਹੋ, ਪਰਿਵਾਰ ਮਿਲ ਕੇ ਕਰਦਾ ਜਾਂ ਕਿਵੇਂ?
ਆਪ ਹੀ ਬਣਾਉਣੇ। ਪਰਿਵਾਰ ਪਰਿਵਾਰ ਮੈਂ, ਮੇਰੇ ਫਾਦਰ ਸਾਹਿਬ, ਮਾਤਾ, ਦਾਦੀ, ਦਾਦਾ, ਚਾਚਾ, ਚਾਚੀ, ਭੂਆ, ਫੁੱਫੜ ਸਭ ਆਉਂਦੇ ਆ, ਦਿਨੇ ਇੱਥੇ ਰਹਿੰਦੇ ਆ।
ਜੀ। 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 ਜੀ।
ਸਾਰੇ ਪ੍ਰੋਡਕਟ ਅਸੀਂ ਆਪ ਹੀ ਬਣਾਉਣੇ ਆ। ਮਤਲਬ ਕਿ ਅਸੀਂ ਕਿਸੇ ਹੋਰ ਬਿਲਕੁਲ ਯੂਨਿਟ ਬਣਾ ਲਈ।
ਤੁਸੀਂ ਇੱਕ ਯੂਨਿਟ ਬਣਾ ਲਈ। ਜੀ।
ਇੱਕ ਤਾਂ ਇਹਦੇ ਨਾਲ ਇਹ ਆ ਕਿ ਪਰਿਵਾਰ 'ਚ ਏਕਾ ਵੱਧਦਾ, ਠੀਕ ਆ।
ਜੀ। ਜੀ।
ਇੱਕ ਆਪਾਂ ਨੂੰ ਇਹ ਹੁੰਦਾ ਕਿ ਜਿਹੜੀ ਆਪਣੀ ਕਮਾਈ ਆ ਉਹ ਘਰ ਦੀ ਘਰ 'ਚ ਰਹਿ ਜੇ, ਠੀਕ ਹੈ, ਰੁਜ਼ਗਾਰ ਵੀ ਮਿਲਦਾ।
ਜੀ। ਜੀ।
ਜਿਵੇਂ ਹੁਣ ਆਪਣੀਆਂ ਪਿੰਡਾਂ ਵਾਲੀਆਂ ਲੇਡੀਜ਼ ਹੁੰਦੀਆਂ ਨੇ, ਚਾਚੀਆਂ ਤਾਈਆਂ, ਉਹਨਾਂ ਨੂੰ ਬਸ ਘਰ ਵਾਲੇ ਕੰਮ ਹੀ ਹੁੰਦੇ ਆ।
ਜੀ। ਜੀ। ਜੀ।
ਇੱਕ ਤਾਂ ਇਹ ਚੀਜ਼ ਨਾਲ ਉਹਨਾਂ ਨੂੰ ਉਤਸ਼ਾਹ ਮਿਲਦਾ ਕਿ ਅਸੀਂ ਅੱਗੇ ਵੀ ਵੱਧ ਸਕਦੇ ਹਾਂ, ਠੀਕ ਆ।
ਜੀ।
ਜੀ ਲੱਗਦਾ ਕਿ ਹਾਂ ਪਸ਼ੂਆਂ ਦੇ ਵਿੱਚ ਕਮਾਈ ਹੈਗੀ ਆ।
ਜੀ।
ਜਦੋਂ ਆਪਾਂ ਮਤਲਬ ਕਿ ਆਪਣੇ ਪਿੰਡ ਵਾਲਿਆਂ ਦੀ ਕੀ ਸੋਚ ਹੁੰਦੀ ਆ ਕਿ ਮੱਝਾਂ ਦੇ ਵਿੱਚ ਸਿਰਫ ਗੋਹੇ ਦੀ ਕਮਾਈ ਆ, ਗੋਹਾ ਬਚਦਾ, ਪਰ ਨਹੀਂ, ਜੇ ਤੁਸੀਂ ਕਰਨ ਵਾਲੇ ਬਣੋ ਤਾਂ ਸਾਰਾ ਕੁਝ ਬਚੂ।
ਜੀ। ਜੀ। ਹਮ। ਤੇ ਜਿਹੜੇ ਹੁਣ ਪ੍ਰੋਡਕਟ ਨੇ ਤੁਹਾਡੇ ਕੋਲੇ ਇਸ ਟਾਈਮ ਕੀ ਕੀ ਨੇ?
ਆਪਣੇ ਕੋਲ ਪਿਓਰ ਖੋਏ ਦੀ ਬਰਫੀ ਆ ਜੀ, ਠੀਕ ਆ।
ਠੀਕ ਹੈ ਜੀ।
ਇੱਕ ਉਹਦੇ ਵਿੱਚ ਬੇਸਨ ਮਿਕਸ ਕਰਕੇ ਬਰਫੀ ਆ।
ਜੀ।
ਇੱਕ ਆਪਾਂ ਦੇਸੀ ਘਿਓ ਦੀ ਪੰਜੀਰੀ ਬਣਾ ਰਹੇ ਆ।
ਜੀ।
ਗਾਈਆਂ ਦਾ ਘਿਓ ਵੀ ਮਿਲ ਜੂਗਾ, ਮੱਝਾਂ ਦਾ ਵੀ ਮਿਲਦਾ। ਇੱਕ ਆਪਾਂ ਉਹਦੇ ਵਿੱਚ ਖੋਏ ਦੇ ਵਿੱਚ ਬੇਸਨ ਤੇ ਡਰਾਈ ਫਰੂਟ ਮਿਕਸ ਕਰਕੇ ਪਿੰਨੀਆਂ ਨੇ, ਇੱਕ ਆਟਾ ਮਿਕਸ ਕਰਕੇ ਪਿੰਨੀਆਂ।
ਜੀ। ਜਿਹੜਾ ਇਹ ਤੁਸੀਂ ਪ੍ਰੋਡਕਟ ਬਣਾਉਣੇ ਹੋ, ਇਹ ਤੁਸੀਂ ਬਾਜ਼ਾਰ 'ਚ ਵੇਚਦੇ ਹੋ ਜਾਂ ਕਿਵੇਂ ਵੇਚਦੇ ਹੋ ਜਾਂ ਕੋਈ ਘਰੋਂ?
ਆਪਣਾ ਆਨਲਾਈਨ ਹੀ ਵਿਕੀ ਜਾਂਦਾ, ਘਰੋਂ ਆ ਕੇ ਲੈ ਕੇ ਜਾਂਦੇ ਆ। ਜਿਵੇਂ ਹੁਣ ਆਪਣਾ ਆਸਟ੍ਰੇਲੀਆ, ਕੈਨੇਡਾ, ਯੂਕੇ ਤੋਂ ਵੀ ਆਰਡਰ ਆ ਰਹੇ ਨੇ ਬਹੁਤ ਭੈਣ ਭਰਾਵਾਂ ਦੇ, ਮੋਹਾਲੀ ਤੱਕ ਤੋਂ ਆਰਡਰ ਆ ਰਹੇ ਨੇ, ਸੰਗਰੂਰੋਂ, ਸੁਨਾਮੋਂ, ਹਰ ਜ਼ਿਲ੍ਹੇ ਦੇ ਵਿੱਚੋਂ ਆਰਡਰ ਆ ਰਹੇ ਨੇ।
ਠੀਕ ਹੈ ਜੀ।
ਅਸੀਂ ਹੋਮ ਡਿਲੀਵਰੀ ਵੀ ਕਰ ਰਹੇ ਹਾਂਗੇ, ਠੀਕ ਹੈ। ਹਰ ਤਰ੍ਹਾਂ ਦਾ ਪ੍ਰੋਡਕਟ ਅਸੀਂ ਦੇ ਰਹੇ ਹਾਂ, ਹੋਮ ਡਿਲੀਵਰੀ ਵੀ ਅਵੇਲੇਬਲ ਆ। ਜੇ ਤੁਸੀਂ ਸਾਡੇ ਫਾਰਮ ਤੋਂ ਆ ਕੇ ਚੈੱਕ ਕਰਕੇ ਲਿਜਾਣਾ ਚਾਹੁੰਦੇ ਹੋ ਤਾਂ ਉਹ ਵੀ ਲਿਜਾ ਸਕਦੇ ਹੋ।
ਅੱਛਾ, ਇੱਥੇ ਤੁਸੀਂ ਇਹ ਵੀ ਖੁੱਲ੍ਹ ਦੇ ਰੱਖੀ ਹੈ, ਜੇ ਕਿਸੇ ਨੇ ਕੋਈ ਸਮਾਨ ਲੈਣਾ ਹੈ ਲਵੇ ਬਣਾ ਕੇ ਵੀ ਤੁਸੀਂ ਹੈ ਨਾ ਲਵੇ ਬੈਠ ਸਕਦਾ ਬੰਦਾ।
ਜੇ ਸਾਡੇ ਦੁੱਧ ਚੋਣ ਤੋਂ ਲੈ ਕੇ ਖੋਆ ਬਣਨ ਤੱਕ ਇਨਸਾਨ ਜੋ ਵੀ ਭੈਣ ਭਰਾ ਆਊਗਾ, ਉਹ ਸਾਡੇ ਘਰੇ ਬੈਠੇ, ਸਾਨੂੰ ਕੋਈ ਵਹਿਮ ਨਹੀਂ ਹੈਗਾ, ਉਹ ਆਪਦੇ ਕੋਲੋਂ ਜਦੋਂ ਮਰਜ਼ੀ ਜੋ ਮਰਜ਼ੀ ਜੀ ਚੈੱਕ ਕਰਵਾ ਸਕਦਾ।
ਜੀ। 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 ਜਿਹੜਾ ਇਹ ਤੁਸੀਂ ਪ੍ਰੋਡਕਟ ਬਣਾਉਣੇ ਹੋ, ਇਹਦੇ ਵਿੱਚ ਮੱਝਾਂ ਦਾ ਤੇ ਗਾਵਾਂ ਦਾ ਦੁੱਧ ਮਿਕਸ ਹੁੰਦਾ ਹੈ?
ਇਹਦੇ ਵਿੱਚ ਬਾਈ ਜੀ ਕਈ ਲੋਕ, ਜਿਵੇਂ ਹੁਣ ਅੱਜ ਮੈਨੂੰ ਇੱਕ ਭਰਾ ਦੀ ਕਾਲ ਆਈ ਦਿੱਲੀ ਤੋਂ, ਉਹ ਕਹਿੰਦੇ ਸਾਨੂੰ ਸਿਰਫ ਗਾਈਆਂ ਦਾ ਦੁੱਧ ਦਾ ਹੀ ਪ੍ਰੋਡਕਟ ਚਾਹੀਦਾ, ਤਾਂ ਉਹ ਆਪਾਂ ਨੂੰ ਉਹ ਸਾਡੀ ਇਮਾਨਦਾਰੀ ਆ ਕਿ ਅਸੀਂ ਉਹਨਾਂ ਨੂੰ ਕਿਵੇਂ ਦੇਣਾ ਹਨਾ।
ਜੀ। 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 ਜੀ।
ਜਿਹੜਾ ਜਿਵੇਂ ਦਾ ਮੰਗੂਗਾ ਉਵੇਂ ਦੀ ਚੀਜ਼ ਮਿਲੂਗੀ। ਗਾਈਆਂ ਦਾ ਘਿਓ ਆ, ਉਹਨੂੰ ਗਾਈਆਂ ਦਾ ਹੀ ਮਿਲੂਗਾ, ਜਿਹਨੂੰ ਮੱਝਾਂ ਦਾ ਚਾਹੀਦਾ ਉਹਨੂੰ ਮੱਝਾਂ ਦਾ।
ਜਿਵੇਂ ਗੱਲ ਕਰੀਏ ਤੁਸੀਂ ਦੁੱਧ ਆਪਣਾ ਘਿਓ ਦੀ ਗੱਲ ਕਰੀ ਗਊਆਂ ਦਾ, ਉਹਦਾ ਅੱਜ ਦਾ ਕੀ ਰੇਟ ਹੋਊਗਾ?
ਅੱਜ ਦਾ ਆਪਣਾ ਜਿਹੜਾ ਘਿਓ ਆ ਗਾਈਆਂ ਦਾ, ਉਹ ਦੋ ਹਜ਼ਾਰ ਰੁਪਏ ਕਿਲੋ ਵਿਕ ਰਿਹਾ ਜੀ।
ਠੀਕ ਹੈ ਜੀ। ਤੇ ਮੱਝਾਂ ਦਾ?
ਮੱਝਾਂ ਦਾ ਅਠਾਰਾਂ ਸੌ ਬਾਈ ਜੀ।
ਮੱਝਾਂ ਦਾ ਅਠਾਰਾਂ ਸੌ ਰੁਪਏ। ਤੇ ਉਸ ਤੋਂ ਬਾਅਦ ਜਿਹੜੀ ਆਪਾਂ ਗੱਲ ਕਰੀਏ, ਮੱਝਾਂ ਤੁਹਾਡੇ ਕੋਲੇ ਬਰੀਡ ਦੀਆਂ ਨੇ, ਇਹ ਕਿੱਥੋਂ ਤੁਸੀਂ ਇੰਨੇ ਕਿਵੇਂ ਤਿਆਰ ਕਰੀ?
ਬਰੀਡ ਦੀਆਂ ਨੇ ਇਹ, ਆਪਾਂ ਹਰਿਆਣੇ ਹਰਿਆਣੇ ਤੋਂ ਹੀ ਲਿਆਂਦੀਆਂ ਨੇ ਤਿੰਨ ਚਾਰ ਮੱਝਾਂ।
ਜੀ।
ਉਸ ਤੋਂ ਬਾਅਦ ਉਹਨਾਂ ਦੀ ਬਰੀਡ ਤਿਆਰ ਹੋ ਰਹੀ ਹੈ। ਜਿਵੇਂ ਆਹ ਕੱਟਾ, ਇਹ ਕੋਹੀਨੂਰ ਦਾ ਸੀਮਨ ਲੱਗਿਆ ਹੋਇਆ ਸੀਗਾ, ਇਹ ਵੀ ਹੁਣ ਅਸੀਂ ਰੱਖਾਂਗੇ ਆਪਦਾ, ਮਤਲਬ ਕਿ ਹਰ ਬਰੀਡ ਅਸੀਂ ਆਪਦੀ ਹੀ ਤਿਆਰ ਕਰ ਰਹੇ ਹਾਂ।
ਹਾਂਜੀ ਹਾਂ। ਜੀ। ਜੀ। ਜੀ।
ਗਊਆਂ ਕਿਹੜੀਆਂ ਨੇ ਤੁਹਾਡੇ ਕੋਲ?
ਗਊਆਂ ਆਪਣੇ ਕੋਲ ਜਰਸੀ ਨੇ, ਇੱਕ ਐਚ ਐਫ ਗਊ ਆ, ਉਹ ਵੀ ਪਿਓਰ ਨਹੀਂ ਹੈਗੀ, ਮਿਕਸ ਹੈ।
ਜੀ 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 ਜੀ। ਤੇ ਜਿਹੜਾ ਹੁਣ ਆਪਾਂ ਗੱਲ ਕਰੀਏ, ਮੌਸਮ ਠੰਡ ਦਾ ਆ ਗਿਆ, ਪਹਿਲਾਂ ਗਰਮੀ ਸੀ, ਇਹਦੇ ਵਿੱਚ ਕਿੱਦਾਂ ਕੁਛ ਲੱਗਿਆ ਤੁਹਾਨੂੰ ਬਦਲਾਅ ਦਾ ਪਸ਼ੂਆਂ ਤੇ ਕੋਈ?
ਬਸ ਥੋੜਾ ਬਹੁਤਾ ਗਰਮੀ 'ਚ ਗਊਆਂ ਨੂੰ ਹੀ ਦਿੱਕਤ ਆਉਂਦੀ ਆ, ਜਾਂ ਜਿਹੜਾ ਪਸ਼ੂ ਜਿਵੇਂ ਹੁਣ ਆਪਣੀ ਆਹ ਮੱਝ ਆ, ਇਹ ਵੀਹ ਲੀਟਰ ਤੇ ਚੱਲ ਰਹੀ ਆ, ਇਹ ਥੋੜਾ ਜਿਹਾ ਗਰਮੀ ਮੰਨਦੀ ਆ, ਉਹ ਜਿਹੇ ਹਿਸਾਬ ਨਾਲ ਫੋਗਰ ਵਗੈਰਾ ਲੱਗ ਜਾਂਦੇ ਆ, ਪੱਖੇ ਕੂਲਰ ਲੱਗ ਜਾਂਦੇ ਆ।
ਜੀ ਜੀ
ਦਿੱਕਤਾਂ ਦੇਖੋ ਕਾਰੋਬਾਰ 'ਚ ਆਉਣਗੇ, ਉਹ ਆਪਾਂ ਦੇਖਣਾ ਕਿ ਆਪਾਂ ਹੱਲ ਕਿਵੇਂ ਕਰੀਏ।
ਜੀ। ਤੇ ਰਹੀ ਗੱਲ ਆਪਣੇ ਪ੍ਰੋਡਕਟਾਂ ਦੀ, ਹੈ ਨਾ, ਜਿਹੜੇ ਜਿਹੜੇ ਪ੍ਰੋਡਕਟ ਨੇ ਮਾੜਾ ਜਿਹਾ ਰੇਟ ਦੱਸ ਸਕਦੇ ਹੋ?
ਜਿਹੜਾ ਆਪਣਾ ਪਿਓਰ ਖੋਏ ਦੀ ਬਰਫੀ ਆ, ਉਹ ਤਾਂ ਹੈਗੀ ਆ ਨੌ ਸੌ ਰੁਪਏ ਕਿਲੋ।
ਜੀ।
ਜਿਹੜੀ ਉਹਦੇ ਵਿੱਚ ਬੇਸਨ ਦੇ ਡਰਾਈ ਫਰੂਟ ਮਿਕਸ ਕਰਕੇ ਤੁਸੀਂ ਬਰਫੀ ਵੀ ਲੈ ਸਕਦੇ ਹੋ, ਪਿੰਨੀ ਵੀ ਲੈ ਸਕਦੇ ਹੋ, ਉਹ ਹੈਗੀ ਆ ਹਜ਼ਾਰ ਰੁਪਈਆ ਕਿਲੋ। ਇੱਕ ਖੋਏ ਦੇ ਵਿੱਚ ਆਟਾ ਮਿਕਸ ਕਰਕੇ ਪਿੰਨੀ ਬਣਦੀ ਆ, ਉਹਦਾ ਅੱਠ ਸੌ ਰੁਪਇਆ ਰੇਟ ਆ ਜੀ ਕਿਲੋ ਦਾ। ਪੰਜੀਰੀ ਆਪਣੀ ਪੰਦਰਾਂ ਸੌ ਰੁਪਏ ਪਰ ਕੇਜੀ ਆ।
ਠੀਕ ਹੈ ਜੀ।
ਦੇਸੀ ਘਿਓ ਦਾ ਤੁਹਾਨੂੰ ਦੱਸ ਹੀ ਦਿੱਤਾ, ਮੱਝਾਂ ਦਾ ਅਠਾਰਾਂ ਸੌ ਤੇ ਗਾਈਆਂ ਦਾ ਦੋ ਹਜ਼ਾਰ।
ਜਿਹੜੀ ਪੰਜੀਰੀ ਦੀ ਗੱਲ ਕਰੀਏ, ਉਹਦੇ ਵਿੱਚ ਮਾੜਾ ਦੱਸ ਦੋਗੇ ਕੀ ਕੁਛ ਪਾਉਣਾ?
ਉਹਦੇ ਵਿੱਚ ਆਪਾਂ ਸਾਰੇ ਤਰ੍ਹਾਂ ਦੇ ਡਰਾਈ ਫਰੂਟਸ ਪਾ ਰਹੇ ਹਾਂ ਜੀ, ਮਗਜ਼ ਵਗੈਰਾ ਪਾ ਰਹੇ ਹਾਂਗੇ, ਕਮਰਕਸ਼ ਹੋ ਗਈ, ਗੂੰਦ ਹੋ ਗਈ, ਖਸਖਸ, ਇਹ ਚੀਜ਼ਾਂ ਪਾ ਰਹੇ ਹਾਂ।
ਹੂੰ ਜੀ।
ਜਿਹੜਾ ਉਹਦੇ ਵਿੱਚ ਘਿਓ ਪੈਂਦਾ, ਉਹ ਤੁਸੀਂ ਗਾਂ ਦਾ ਵੀ ਪਵਾ ਸਕਦੇ ਹੋ, ਜੇ ਤੁਸੀਂ ਕਹੋਗੇ ਤਾਂ ਅਸੀਂ ਮੱਝ ਦਾ ਵੀ ਪਾ ਕੇ ਦੇ ਦਾਂਗੇ।
ਠੀਕ ਹੈ ਜੀ।
ਤੇ ਇੱਕ ਉਹ ਤੋਂ ਇਲਾਵਾ ਕਈ ਲੋਕਾਂ ਦੀ ਕਾਲ ਆਉਂਦੀ ਆ ਕਿ ਸਾਨੂੰ ਬਿਮਾਰੀਆਂ ਤੋਂ, ਮਤਲਬ ਕਿ ਕਈ ਚੀਜ਼ਾਂ ਹੁੰਦੀਆਂ, ਪ੍ਰੋਡਕਟ ਹੁੰਦੇ ਆ ਜਿਹੜੇ ਆਪਾਂ ਉਹਦੇ ਵਿੱਚ ਦਵਾਈਆਂ ਵਗੈਰਾ ਪਵਾਉਣੀਆਂ, ਉਹ ਵੀ ਤੁਸੀਂ ਸਾਥੋਂ ਕਹਿ ਕੇ ਕੋਲ ਬੈਠ ਕੇ ਕਰਵਾ ਸਕਦੇ ਹੋ।
ਠੀਕ ਹੈ ਜੀ। ਤੇ ਜਿਹੜਾ ਦੁੱਧ ਹੈ ਤੁਸੀਂ ਬਾਹਰੋਂ ਲੈਂਦੇ ਹੋ ਕਿ ਸਾਰਾ ਆਪਦੇ ਨਹੀਂ ਸਰ ਜਾਂਦਾ?
ਬਾਈ ਜੀ ਦੁੱਧ ਆ ਜਿਹੜਾ, ਇਹ ਆਪਾਂ ਆਪਦੇ ਘਰ ਦੇ ਪਸ਼ੂਆਂ ਦੇ ਹੀ ਲੈ ਰਹੇ ਹਾਂ।
ਜੀ
ਜਿਹੜਾ ਘਿਓ ਆ, ਉਹ ਵੀ ਘਰ ਦੇ ਪਸ਼ੂਆਂ ਦੇ ਦੁੱਧ ਤੋਂ ਜਿਹੜਾ ਤਿਆਰ ਹੋਇਆ। ਤਾਂ ਹੀ ਮੇਰੀ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਆ, ਜਿਹੜੇ ਭੈਣ ਭਰਾਵਾਂ ਦੇ ਕਾਲ ਆਉਂਦੇ ਆ, ਮੈਸੇਜ ਆਉਂਦੇ ਆ ਕਿ ਸਾਨੂੰ ਜਲਦੀ ਦਿਓ। ਦੇਖੋ, ਜੇ ਤੁਸੀਂ ਪਿਓਰ ਚੀਜ਼ ਲੈਣੀ ਆ ਤਾਂ ਘੱਟੋ ਘੱਟ ਸਾਨੂੰ ਜੇ ਅੱਜ ਆਰਡਰ ਦਿੰਦੇ ਹੋ, ਚਾਰ ਤੋਂ ਪੰਜ ਦਿਨ ਤੁਹਾਨੂੰ ਵੇਟ ਕਰਨੀ ਪਊ, ਕਿਉਂਕਿ ਜਿੰਨਾ ਕੁ ਆਪਣੇ ਘਰ ਦੀ ਪ੍ਰੋਡਕਸ਼ਨ ਆ, ਅਸੀਂ ਓਨੀ ਹੀ ਪ੍ਰੋਡਕਟ ਬਣਾ ਰਹੇ ਹਾਂ।
ਜੀ
ਅਸੀਂ ਬਾਹਰੋਂ ਦੁੱਧ ਨਹੀਂ ਲੈ ਸਕਦੇ, ਕਿਉਂਕਿ ਜਿਹੜਾ ਬਰਕਤ ਫਾਰਮ ਚੰਗਾਲ ਆ, ਇਹਨੂੰ ਅਸੀਂ ਇੱਕ ਲੈਵਲ ਤੱਕ ਲੈ ਕੇ ਜਾਣਾ। ਕੁਆਲਿਟੀ ਤੁਹਾਨੂੰ ਲਾਈਫ ਟਾਈਮ ਮਿਲੂਗੀ। ਦੇਖੋ, ਰੇਟ ਸਾਡਾ ਮਹਿੰਗਾ ਜ਼ਰੂਰ ਹੋ ਸਕਦਾ, ਪਰ ਕੁਆਲਿਟੀ ਦੇ ਵਿੱਚ ਕੰਪਰੋਮਾਈਜ਼ ਨਹੀਂ ਕਰਦੇ।
ਜੀ। ਹਾਂਜੀ ਬਾਈ, ਜਿਹੜੀ ਆਪਣੀ ਘਿਓ ਦੀ ਗੱਲ ਚੱਲਦੀ ਸੀ, ਤੁਸੀਂ ਕਰੀਮ ਕੱਢ ਕੇ ਬਣਾਉਣੇ ਹੋ ਜਾਂ ਕਿੱਦਾਂ, ਕੋਈ ਕਾੜਨੀ ਰਾਹੀਂ, ਉਹ ਮਾੜਾ?
ਹਾਂਜੀ ਹਾਂਜੀ। ਨਹੀਂ ਨਹੀਂ ਵੀਰੇ, ਦੇਖੋ ਮਾਰਕੀਟ ਦੇ ਵਿੱਚ ਬਹੁਤ ਤਰ੍ਹਾਂ ਦਾ ਘਿਓ ਮਿਲਦਾ ਹਨਾ, ਜਿਵੇਂ ਡੈਰੀਆਂ ਤੋਂ ਲਾ ਲਓ ਜਾਂ ਸ਼ਹਿਰਾਂ 'ਚ ਲਾ ਲਓ। ਆਪਣੇ ਪਹਿਲਾਂ ਕੀ ਕਰਦੇ ਆ, ਜਿਵੇਂ ਹੁਣ ਲੋਕ ਬਿਜ਼ੀ ਸ਼ਡਿਊਲ ਹੋ ਗਿਆ, ਉਹ ਦੁੱਧ ਦੇ ਉੱਤੇ ਜਿਹੜੀ ਕਰੀਮ ਤੇ ਮਲਾਈ ਆਉਂਦੀ ਆ, ਉਹਨੂੰ ਰੱਖ ਲੈਂਦੇ ਆ, ਫਿਰ ਉਹਨੂੰ ਗਰਮ ਕਰਕੇ ਜਿੰਨਾ ਕੁ ਘਿਓ ਬਣਦਾ, ਘਿਓ ਵੀ ਵਧੀਆ, ਆਪਾਂ ਮਾੜਾ ਨਹੀਂ ਕਹਿੰਦੇ ਹੈਗੇ, ਪਰ ਜਿਹੜੀ ਮਤਲਬ ਕਿ ਅਸਲੀਅਤ ਆ ਘਿਓ ਬਣਾਉਣ ਦੀ, ਉਹ ਆਪਾਂ ਦੁੱਧ ਪ੍ਰੋਪਰ ਕਾੜਨੀ ਦੇ ਵਿੱਚ ਦਸ ਤੋਂ ਬਾਰਾਂ ਘੰਟੇ ਕਾੜਦੇ ਆ।
ਜੀ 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 ਜੀ
ਲਾਲ ਦੁੱਧ ਹੁੰਦਾ ਆਪਣਾ, ਪ੍ਰੋਪਰ ਚੈੱਕ ਕਰ ਸਕਦੇ ਹੋ ਜਦੋਂ ਮਰਜ਼ੀ।
ਜੀ
ਉਦੋਂ ਬਾਅਦ ਉਹ ਤੋਂ ਲੱਸੀ ਜਾਗ ਵਗੈਰਾ ਲਾ ਕੇ ਦਹੀਂ ਮੱਖਣ ਨਿਕਲਦਾ, ਮੱਖਣ ਤੋਂ ਫਿਰ ਗਰਮ ਕਰਕੇ ਫਿਰ ਘਿਓ ਬਣਾਉਣੇ ਆ ਆਪਾਂ। ਇਹਦਾ ਵੀ ਲੰਬਾ ਪ੍ਰੋਸੈਸ ਆ। ਇੱਕ ਤਾਂ ਇਹਦੀ ਏਜ ਬਹੁਤ ਜ਼ਿਆਦਾ ਹੁੰਦੀ ਆ ਹਨਾ ਇਹ ਘਿਓ ਦੀ, ਇੱਕ ਇਹਦੇ ਗੁਣ ਬਹੁਤ ਜ਼ਿਆਦਾ ਨੇਗੇ। ਜਿਵੇਂ ਹੁਣ ਲੱਸੀ ਆ, ਲੱਸੀ ਤੁਸੀਂ ਪੀਣ ਲੱਗ ਜਾਓ, ਤੁਹਾਡੇ ਸਰੀਰ ਨੂੰ ਪਤਾ ਲੱਗਣ ਲੱਗ ਜਾਂਦਾ ਹਨਾ। ਆਪਣੇ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹ ਮੱਖਣ ਖਾਂਦੇ ਸੀਗੇ, ਇਹ ਚੀਜ਼ਾਂ ਹੁੰਦੀਆਂ ਕਿ ਤੁਸੀਂ ਜੇ ਤੁਸੀਂ ਤੰਦਰੁਸਤ ਜੀਵਨ ਜਿਉਣਾ ਤਾਂ ਚੀਜ਼ ਮਹਿੰਗੀ ਖਾ ਲਓ ਪਰ ਚੰਗੀ ਖਾਓ।
ਜੀ।
ਇਹੀ ਆਪਣਾ ਪਸ਼ੂਆਂ ਤੇ ਆ।
ਪਸ਼ੂਆਂ ਨੂੰ ਤੁਸੀਂ ਕਿਹੜੀ ਫੀਡ ਪਾਉਣੇ ਆ, ਬਾਜ਼ਾਰੂ ਜਾਂ ਕੋਈ ਆਪਦਾ ਤੁਹਾਡਾ ਫਾਰਮ?
ਪਸ਼ੂਆਂ ਨੂੰ ਜਿਹੜੀ ਫੀਡ ਪਾਉਂਦੇ ਆ ਆਪਾਂ, ਇੱਕ ਤਾਂ ਆਪਾਂ ਘਰ ਦੀ ਮਤਲਬ ਕਿ ਦਲੀਆ ਬਾਰਾਂ ਮਹੀਨੇ ਚੱਲਦਾ ਆਪਣਾ, ਚਾਹੇ ਗਰਮੀ ਆ ਸਰਦੀ ਆ, ਚਾਹੇ ਪਸ਼ੂ ਸੂਣ ਵਾਲਾ ਜਿਵੇਂ ਵੀ ਆ, ਉਹਨਾਂ ਨੂੰ ਆਪਾਂ ਘਰ ਦੇ ਮਤਲਬ ਕਿ ਕਣਕ ਤੋਂ ਬਣਿਆ ਹੋਇਆ ਦਲੀਆ ਪਾਉਣੇ ਆ।
ਜੀ। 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 ਜੀ।
ਘਰ ਦੀ ਸਰੋਂ ਹੁੰਦੀ ਆ ਆਪਣੀ, ਉਹ ਤੋਂ ਆਪਾਂ ਖਲ ਕਢਾ ਲੈਂਦੇ ਆ, ਬੜੇਵਾਂ ਖਲ ਪਾਉਣੇ ਆ, ਬੜੇਵੇਂ ਪਾਉਣੇ ਆ ਜੀ, ਛੋਲਿਆਂ ਦਾ ਖੰਡਾ ਹੋ ਗਿਆ, ਛੋਲਿਆਂ ਦੀ ਚੂਰੀ, ਇਹ ਚੀਜ਼ਾਂ ਪਾਉਣੇ ਆ।
ਜੀ। ਜੀ।
ਤਾਂ ਹੀ ਫਿਰ ਆਪਣੇ ਪਸ਼ੂਆਂ ਦੇ ਦੁੱਧ ਤੋਂ ਦੇਖੋ, ਵਿੱਚ ਮੱਝਾਂ ਦੇ ਦੁੱਧ ਤੋਂ ਵੀ ਘਿਓ ਬਣਾਉਣਾ ਬਹੁਤ ਔਖਾ, ਪਰ ਆਪਣੇ ਗਾਈਆਂ ਦੇ ਦੁੱਧ ਤੋਂ ਵੀ ਬਹੁਤ ਵਧੀਆ ਘਿਓ ਨਿਕਲਦਾ ਜੀ।
ਠੀਕ ਹੈ ਜੀ।
ਉਹ ਸਿਰਫ ਇੱਕ ਖਾਣ, ਇੱਕ ਤਾਂ ਤੁਹਾਡੀ ਬਰੀਡ, ਇੱਕ ਤੁਹਾਡਾ ਜਿਹੜਾ ਉਹਨਾਂ ਦਾ ਖਾਣਾ ਪਾਣਾ, ਉਹਦੇ ਸਿਰ ਤੇ।
ਜੀ। ਜਿਹੜੀ ਲੱਸੀ ਹੈ ਫਿਰ ਉਹ ਤੁਸੀਂ ਬਾਜ਼ਾਰ 'ਚ ਵੇਚਦੇ ਹੋ ਕਿਵੇਂ?
ਲੱਸੀ ਦੇਖੋ ਫਿਲਹਾਲ ਤਾਂ ਜਿਵੇਂ ਹੁਣ ਆਪਣੇ ਤੁਸੀਂ ਪਿੱਛੇ ਦੇਖਿਆ ਕੁੱਤੇ ਵੀ ਰੱਖੇ ਹੋਏ ਆ ਹਨਾ, ਤੇ ਕਟਰੂ ਵੀ ਆ, ਇਹ ਵੀ ਪੀਂਦੇ ਆਗੇ, ਸਾਡੇ ਆਪਦੇ ਆਂਢ ਗੁਆਂਢ ਵਾਲੇ ਲੈ ਜਾਂਦੇ ਆ।
ਹਾਂਜੀ ਹਾਂਜੀ।
ਪਰ ਹੁਣ ਅਸੀਂ ਗਰਮੀਆਂ ਦੇ ਵਿੱਚ ਜਦੋਂ ਸਰਦੀਆਂ ਮੁੱਕ ਚੱਲੀਆਂ, ਮਤਲਬ ਕਿ ਆਪਣਾ ਖੋਏ ਦਾ ਕੰਮ ਠੰਡਾ ਪੈ ਗਿਆ, ਫਿਰ ਅਸੀਂ ਗਰਮੀਆਂ ਦੇ ਵਿੱਚ ਇੱਕ ਸਟਾਲ ਲਾਇਆ ਕਰਾਂਗੇ ਆਪਦੀ ਪੱਕੀ, ਠੀਕ ਆ।
ਹਾਂ।
ਅਸੀਂ ਆਪ ਖੜਿਆ ਕਰਾਂਗੇ ਉੱਥੇ, ਮਿੱਠੀ ਲੱਸੀ ਵੀ ਮਿਲੂ ਤੁਹਾਨੂੰ, ਨਮਕੀਨ ਲੱਸੀ ਵੀ ਮਿਲੂ।
ਜੀ। ਤੇ ਆਪਣਾ ਪਿੰਡ ਤੇ ਸ਼ਹਿਰ, ਇੱਕ ਫੋਨ ਨੰਬਰ।
ਆਪਣਾ ਪਿੰਡ ਚੰਗਾਲ ਹੈ ਜੀ, ਠੀਕ ਹੈ, ਤੇ ਸੰਗਰੂਰ ਜ਼ਿਲ੍ਹਾ ਹੈਗਾ, ਮਸਤੂਆਣਾ ਸਾਹਿਬ ਦੇ ਕੋਲ ਆਪਣਾ ਪਿੰਡ ਪੈਂਦਾ।
ਜੀ। ਜੀ।
ਆਪਣਾ ਜਿਹੜਾ ਫਾਰਮ ਆ ਉਹ ਚੰਗਾਲ ਤੋਂ ਲਿੱਦਣਾ ਰੋਡ ਜਿਹੜਾ ਜਾਂਦਾ, ਬਿਲਕੁਲ ਵਿਚਕਾਰ ਆਪਣਾ ਫਾਰਮ ਆ, ਘਰੋਂ ਹੀ ਆਪਾਂ ਕੰਮ ਕਰ ਰਹੇ ਆ ਆਪਣਾ।
ਜੀ।
ਜਿਹੜਾ ਆਪਣਾ ਨੰਬਰ ਆ ਨੱਬੇ ਚਾਰ ਸੌ ਅਠਾਰਾਂ ਜ਼ੀਰੋ ਵੀਹ ਚੁਰਾਸੀ ਆ।
ਜੀ।
ਇੱਕ ਜੇ ਨੰਬਰ ਕਈ ਵਾਰ ਨਹੀਂ ਲੱਗਦਾ ਸਾਥੋਂ ਜਾਂ ਚੱਕਿਆ ਨਹੀਂ ਜਾਂਦਾ, ਤਾਂ ਤੁਸੀਂ ਇੱਕ ਸਾਡਾ ਹੋਰ ਵੀ ਨੰਬਰ ਆ ਅਠੱਤਰ ਇੱਕ ਬਿਆਲੀ ਜ਼ੀਰੋ ਵੀਹ ਚੁਰਾਸੀ, ਤੁਸੀਂ ਜਦੋਂ ਮਰਜ਼ੀ ਕਾਲ ਕਰਕੇ, ਇਹ ਸਾਡਾ ਫਾਰਮ ਨਹੀਂ, ਇਹ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਫਾਰਮ ਆ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਜਿਹੜੀ ਚੀਜ਼ ਚਾਹੀਦੀ ਆ ਉਹ ਲੈ ਕੇ ਜਾਓ।
ਜੀ। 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 ਜੇਕਰ ਹੁਣ ਆਪਣੇ ਵੀਡੀਓ ਦੇਖਦੇ ਨੇ ਬਾਈ, ਆਪਣੇ ਚੈਨਲ ਨੂੰ ਦੇਖ ਕੇ ਆਵੇ, ਫਿਰ ਕੋਈ ਮਾੜਾ ਮਾਨ ਤਾਨ ਹੋਊਗਾ?
ਹਾਂਜੀ ਬਾਈ ਜੀ, ਬਿਲਕੁਲ ਕਰਾਂਗੇ ਜੀ, ਜਿੰਨਾ ਸਾਥੋਂ ਹੋਊਗਾ।
ਹੋਊਗਾ।
ਜਿਵੇਂ ਹੁਣ ਆਪਣੇ ਪਿੰਡ ਦੀਆਂ ਮਤਲਬ ਕਿ ਕੁੜੀਆਂ ਹੋਰ ਪਿੰਡਾਂ 'ਚ ਵਿਆਹੀਆਂ ਹੋਈਆਂ, ਉਹਨਾਂ ਦੇ ਵੀ ਫੋਨ ਆਉਂਦੇ ਆ ਕਿ ਭਰਾ ਸਾਨੂੰ ਆਹ ਚਾਹੀਦਾ, ਆਪਾਂ ਉਹਨਾਂ ਦਾ ਵੀ ਕਰਦੇ ਹਾਂ।
ਜੀ। ਜੀ। ਜੀ।
ਪਿੰਡ 'ਚੋਂ ਆਉਂਦਾ ਕੋਈ ਰਿਲੇਸ਼ਨ ਵਾਲਾ, ਉਹਦਾ ਵੀ ਕਰਦੇ ਹਾਂ।
ਜੀ।
ਤੁਹਾਡੀ ਵੀਡੀਓ ਦੇਖ ਕੇ ਸਾਡੇ ਕੋਲ ਕੋਈ ਆਊਗਾ ਤਾਂ ਅਸੀਂ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਜਿਹੜਾ ਤੁਸੀਂ ਸਾਨੂੰ ਸਮਾਂ ਦਿੱਤਾ ਜੀ।
ਠੀਕ ਹੈ ਬਾਈ ਜੀ, ਓਕੇ ਜੀ, ਓਕੇ, ਠੀਕ ਹੈ ਬਾਈ।